Canada ਵੰਡਣ ਜਾ ਰਿਹਾ ਹੈ ਪੰਜਾਬੀਆਂ ਲਈ ਖੁਸ਼ੀਆਂ, ਬਿਨਾਂ ਬਲੱਡ ਰਿਲੇਸ਼ਨ ਤੋਂ ਕੈਨੇਡਾ ਦੇਵੇਗਾ ਸਿੱਧਾ ਵੀਜ਼ਾ। ਆਪਾਂ ਆਮ ਹੀ ਬਹੁਤ ਸਾਰੇ ਲੋਕਾਂ ਤੋਂ, ਬਹੁਤ ਸਾਰੇ ਦੋਸਤ, ਮਿੱਤਰ, ਰਿਸ਼ਤੇਦਾਰਾਂ ਤੋਂ ਸੁਣਿਆ ਹੈ ਕਿ ਬਿਨਾਂ ਰਿਲੇਸ਼ਨਸ਼ਿਪ ਦੇ ਕੈਨੇਡਾ, ਮਤਲਬ ਕਿ ਜੇਕਰ ਤੁਹਾਡਾ ਬਲੱਡ ਰਿਲੇਸ਼ਨ ਉਹਨਾਂ ਨਾਲ ਰਲਦਾ ਹੈ ਤਾਂ ਹੀ ਤੁਸੀਂ ਕੈਨੇਡਾ ਜਾ ਸਕਦੇ ਹੋ। ਇਸ ਤੋਂ ਬਿਨਾਂ ਤੁਸੀਂ ਕੈਨੇਡਾ ਦੇ ਵਿੱਚ ਐਂਟਰੀ ਨਹੀਂ ਕਰ ਸਕਦੇ। ਆਪਣੇ ਬਹੁਤ ਚਾਚੇ ਤਾਇਆਂ ਦੇ, ਮਾਮੇ, ਭੂਆ, ਫੁੱਫੜਾਂ ਦੇ ਜਵਾਕ ਕੈਨੇਡਾ ਦੇ ਵਿੱਚ ਗਏ ਹੁੰਦੇ ਆ, ਪਰ ਜਦੋਂ ਆਪਾਂ ਉਹਨਾਂ ਨੂੰ ਕਹਿੰਦੇ ਹਾਂ, ਭਰਾਵਾ ਸਾਨੂੰ ਵੀ ਬੁਲਾ ਲਾ, ਉਹ ਇੱਕ ਗੱਲ ਹੀ ਕਹਿੰਦੇ, ਤੇਰੇ ਨਾਲ ਸਾਡਾ ਬਲੱਡ ਰਿਲੇਸ਼ਨ ਮੈਚ ਨਹੀਂ ਕਰਦਾ ਤੇ ਇਸ ਲਈ ਤੈਨੂੰ ਅਸੀਂ ਨਹੀਂ ਬੁਲਾ ਸਕਦੇ। ਸਭ ਤੋਂ ਵੱਡਾ ਕੁਐਸਚਨ ਉਹਨਾਂ ਵੱਲੋਂ ਇਹੀ ਕ੍ਰੀਏਟ ਕੀਤਾ ਜਾਂਦਾ ਹੈ। ਪਰ ਹੁਣ ਤੁਸੀਂ ਬਿਨਾਂ ਬਲੱਡ ਰਿਲੇਸ਼ਨ ਤੋਂ ਵੀ ਬਹੁਤ ਜ਼ਿਆਦਾ, ਅੱਜ ਤੋਂ ਪਹਿਲਾਂ ਵੀ ਬਹੁਤ ਜ਼ਿਆਦਾ ਵੀਜ਼ੇ ਆਏ ਆ, ਤਾਂ ਇਨ ਦਾ ਫਿਊਚਰ ਵੀ ਆ ਰਹੇ ਆ, ਬਟ ਅੱਜ ਵੀ ਬਹੁਤ ਸਾਰੇ ਵੀਜ਼ੇ ਸਾਨੂੰ ਰਿਸੀਵ ਹੁੰਦੇ ਦੇਖਣ ਨੂੰ ਮਿਲਦੇ ਆ ਆਮ ਹੀ ਲੋਕਾਂ ਕੋਲੋਂ। ਜੇ ਗੱਲ ਕਰਦੇ ਹਾਂ ਕਿ ਐਕਚੁਅਲ ਦੇ ਵਿੱਚ ਤੁਸੀਂ ਇੱਕ ਮੇਨ ਪਰਪਸ ਤੁਹਾਡਾ ਹੋਣਾ ਚਾਹੀਦਾ ਹੈ, ਇੱਕ ਮੇਨ ਰੀਜ਼ਨ ਹੋਣਾ ਚਾਹੀਦਾ ਹੈ। ਫੋਰ ਐਗਜ਼ਾਮਪਲ that, ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਕੇ ਸਮਝਾਉਣਾ ਹੈ। ਜਿਵੇਂ ਕਿ 1 ਜੁਲਾਈ ਨੂੰ ਮੇਰੇ ਦੋਸਤ ਦਾ ਜਨਮ ਦਿਨ ਆ। 1 ਜੁਲਾਈ ਨੂੰ ਉਹਦਾ ਹੀ ਚਾਚਾ ਕੈਨੇਡਾ ਦੇ ਵਿੱਚ PR ਹੈ ਤੇ ਕੈਨੇਡਾ ਤੋਂ ਉਸਦੇ ਚਾਚੇ ਨੇ ਉਹਨੂੰ ਇੱਕ ਇਨਵੀਟੇਸ਼ਨ ਲੈਟਰ ਭੇਜਿਆ। ਇਨਵੀਟੇਸ਼ਨ ਲੈਟਰ ਮੰਗਾਉਣ ਲੱਗੇ ਇੱਕ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਉਹ ਤੁਹਾਡੇ ਨੋਟਰੀ ਹੋਏ ਹੋਣੇ ਚਾਹੀਦੇ ਆ। ਮਤਲਬ ਕਿ ਜੇਕਰ ਤੁਹਾਡਾ ਦੋਸਤ, ਮਿੱਤਰ, ਭੈਣ, ਭਾਈ, ਚਾਚਾ, ਤਾਊ ਕੋਈ ਵੀ ਤੁਹਾਨੂੰ ਇਨਵੀਟੇਸ਼ਨ ਲੈਟਰ ਭੇਜਦਾ ਹੈ, ਉਹ ਨੋਟਰੀ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਹੈ। ਨੋਟਰੀ ਦੀ ਫੀਸ ਨੀਅਰ ਅਬਾਊਟ 10,000 ਰੁਪਏ ਇੰਡੀਅਨ ਰੁਪੀਸ ਹੁੰਦੀ ਹੈ। ਜੇਕਰ ਡਾਲਰਾਂ ਦੇ ਵਿੱਚ ਕਨਵਰਟ ਕਰੀਏ ਤਾਂ ਨੀਅਰ ਅਬਾਊਟ 90 ਟੂ 100, 90 ਤੋਂ 100 ਡਾਲਰ ਹੁੰਦੀ ਹੈ। ਜੇਕਰ ਤੁਹਾਡਾ ਦੋਸਤ ਉਹ ਵੀ ਨਹੀਂ ਪੇ ਕਰ ਰਿਹਾ, ਤੁਸੀਂ ਉਸ ਨੂੰ 100 ਡਾਲਰ ਪੇ ਕਰ ਸਕਦੇ ਹੋ ਆਪਣਾ ਇੰਡੀਆ ਚੋਂ, ਭਾਈ ਨੋਟਰੀ ਕਰਵਾ ਕੇ ਹੀ ਮੈਨੂੰ ਤੂੰ ਆਪਣੇ ਡਾਕੂਮੈਂਟ ਭੇਜੀਂ। First of all, second is, ਇੱਕ ਮੇਨ ਪਰਪਸ ਤੁਸੀਂ ਉਹਨਾਂ ਨੂੰ ਦੇਤਾ ਕਿ ਮੇਰਾ ਬਰਥਡੇ ਹੈ, ਪਲੱਸ ਤੁਹਾਡੇ ਦੋਸਤ ਨੇ, ਰਿਸ਼ਤੇਦਾਰ ਨੇ, ਭੈਣ ਭਾਈ ਨੇ ਵੀ ਇੱਕ ਐਮਬੈਸੀ ਨੂੰ ਮੇਨ ਪਰਪਸ ਦਿੱਤਾ ਕਿ ਇਹਦਾ ਬਰਥਡੇ ਆ ਤੇ ਅਸੀਂ ਇਹਦਾ ਸੈਲੀਬ੍ਰੇਸ਼ਨ ਕਰਨਾ ਚਾਹੁੰਦੇ ਹਾਂ ਆਪਣੇ ਕੋਲੇ ਬੁਲਾ ਕੇ। ਇੱਕ ਮੇਨ ਰੀਜ਼ਨ, ਇੱਕ ਟੌਪਿਕ, ਜਿਹਨੂੰ ਸਪੈਸੀਫਿਕ ਟੌਪਿਕ ਕਹਿ ਦਿੰਦੇ ਆ, ਕਿ ਇਹ ਕਾਰਨ ਤੋਂ ਬਿਨਾਂ ਜਿਸ ਤੇ ਤੁਸੀਂ ਯਕੀਨ ਦਿਵਾ ਦਿੰਦੇ ਹੋ ਕੈਨੇਡੀਅਨ ਐਮਬੈਸੀ ਨੂੰ ਕਿ ਹਾਂ, ਇਹ ਬੰਦਾ ਜੈਨੂਅਨ, ਇਹ ਬੰਦਾ ਰਿਐਲਿਟੀ ਦੇ ਵਿੱਚ ਉੱਧਰ ਜਾ ਕੇ ਘੁੰਮਣ ਫਿਰ ਕੇ ਵਾਪਸ ਚਲਾ ਜਾਊਗਾ, ਤੁਹਾਨੂੰ canada visa ਦੇ ਦਿੰਦਾ ਹੈ। ਜਿਵੇਂ ਦੋ ਗੱਲਾਂ ਮੈਂ ਤੁਹਾਨੂੰ ਤੇ ਦੱਸੀਆਂ ਕਿ ਇੱਕ ਮੇਨ ਰੀਜ਼ਨ ਆਪਣਾ ਹੋਣਾ ਚਾਹੀਦਾ, ਤੁਹਾਨੂੰ ਐਗਜ਼ਾਮਪਲ ਦੇ ਕੇ ਸਮਝਾਇਆ ਹੈ। ਸੈਕਿੰਡ is, notary ਹੋਏ ਡਾਕੂਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਤੋਂ ਬਿਨਾਂ ਉਸ ਇਨਸਾਨ ਦਾ ਪਾਸਪੋਰਟ, ਉਹਦੀ ਬੈਂਕ ਡਿਟੇਲ, ਉਹਦਾ visa valid and PR card ਜ਼ਰੂਰ ਤੁਹਾਡੇ ਕੋਲੇ ਹੋਣਾ ਚਾਹੀਦਾ ਹੈ, ਜੇਕਰ ਤੁਸੀਂ ਕੈਨੇਡਾ ਟੂਰਿਸਟ ਵੀਜ਼ਾ ਲਗਾਉਣਾ ਚਾਹੁੰਦੇ ਹੋ।